ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਬਾਊਪੁਰ ਵਾਲੇ ਪੁਲ ਤੇ ਪਹੁੰਚੇ ਹੋਏ ਹਾਂ ਜੀ ਤੇ ਸੁਲਤਾਨਪੁਰ ਦੇ ਕੋਲੇ। ਤੇ ਆਹ ਤੁਸੀਂ ਦੇਖ ਸਕਦੇ ਹੋ ਜਿਹੜਾ ਸੁਲਤਾਨਪੁਰ ਵਾਲਾ ਜਿਹੜਾ ਵੱਡਾ ਪੁਲ ਆ, ਇਹਦੇ ਉੱਪਰ ਜਿਹੜਾ ਇੱਧਰਲੇ ਪਾਸੇ ਆ ਬੰਨ੍ਹ ਟੁੱਟਿਆ ਸੀਗਾ ਤੇ ਇੱਧਰਲੇ ਪਾਸੇ ਆ ਭਰਾ ਪਿੰਡਾਂ ਦੇ ਵਿੱਚ ਰਾਸ਼ਨ ਲੈ ਕੇ ਜਾ ਰਹੇ ਆ। ਅੱਡੋ ਅੱਡੀ ਵੱਖ-ਵੱਖ ਪਿੰਡਾਂ ਤੋਂ ਭਰਾ ਇੱਥੇ ਸੇਵਾ ਕਰਨ ਪਹੁੰਚੇ ਆ ਪੰਜਾਬ ਦੇ ਵਿੱਚੋਂ। ਤੇ ਬਾਕੀ ਸਾਰੇ ਭਰਾ ਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀ ਕਰੋ ਵੀ ਸਭ ਠੀਕ ਠਾਕ ਹੋਵੇ। ਸਤਿ ਸ੍ਰੀ ਅਕਾਲ। ਤੇ ਅਸੀਂ ਵੀ ਅੱਜ ਇੱਥੇ ਪਹੁੰਚੇ ਸੀਗੇ ਸੁਲਤਾਨਪੁਰ ਦੇ ਵਿੱਚ ਵੀ ਇੱਥੇ ਕਿਹੜੀ ਚੀਜ਼ ਦੀ ਜ਼ਰੂਰਤ ਹੈਗੀ, ਅੱਜ ਪੁੱਛਣ ਆਏ ਸੀਗੇ। ਤੇ ਵੀ ਅਸੀਂ ਵੀ ਇੱਕ ਦੋ ਦਿਨਾਂ ਵਿੱਚ ਦੀ ਇੱਧਰਲੇ ਪਾਸੇ ਵੀ ਅਸੀਂ ਜਿੱਧਰਲੇ ਪਾਸੇ ਜ਼ਰੂਰਤ ਹੈਗੀ ਆ ਵੀ ਇੱਧਰਲੇ ਪਾਸੇ ਰਾਸ਼ਨ ਪਾਣੀ ਲੈ ਕੇ ਪਹੁੰਚਾਂਗੇ। ਤੇ ਬਾਕੀ ਆ ਤੁਸੀਂ ਇੱਧਰਲੇ ਪਾਸੇ ਵੇਖ ਸਕਦੇ ਆ ਜਿਹੜਾ ਕਿਸ਼ਤੀਆਂ ਦੇ ਰਾਹੀਂ ਸਮਾਨ ਪਹੁੰਚਾਇਆ ਜਾਂਦਾ ਵਾ। ਤੇ ਆ ਸਾਹਮਣੇ ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਆ ਇਹ ਸੜਕ ਜਾਂਦੀ ਸੀਗੀ, ਜਿਹੜਾ ਬਾਊਪੁਰ ਵਾਲਾ ਜਿਹੜਾ ਪੁਲ ਆ, ਅਸੀਂ ਪੁਲ ਦੇ ਜਮਾਂ ਉੱਪਰ ਥੋੜ੍ਹਾ ਜਿਹਾ ਗਾਂਹ ਥੱਲੇ ਉਤਰ ਕੇ ਖੜ੍ਹੇ ਆ। ਇੱਧਰਲੇ ਪਾਸੇ ਆ ਪਿੰਡਾਂ 'ਚ ਜਿਹੜੀ ਸੜਕ ਜਾਂਦੀ ਸੀਗੀ, ਇਹ ਸੜਕ ਸਾਰੀ ਬੰਦ ਕੀਤੀ ਹੋਈ ਆ। 10-10, 15-15 ਫੁੱਟ ਕਈਆਂ ਥਾਵਾਂ ਤੇ ਪਾਣੀ ਆ। ਤੇ ਇੱਧਰਲੇ ਪਾਸੇ ਜਿਵੇਂ ਪਿੰਡਾਂ ਦੇ ਵਿੱਚ ਆਹ ਜਿਹੜੇ ਨਾਲ ਦੇ ਲੱਗਦੇ ਪਿੰਡ ਹੈਗੇ ਜਿੱਥੇ ਪਾਣੀ ਪਹੁੰਚਿਆ ਹੋਇਆ ਘਰਾਂ ਦੇ ਵਿੱਚ 10-10, 15-15 ਫੁੱਟ, ਉੱਥੇ ਇਹ ਸਮਾਨ ਪਹੁੰਚਾਉਂਦੇ ਪਏ ਆ ਭਰਾ। ਇੱਕ ਆ ਕਿਸ਼ਤੀ ਜਾਂਦੀ ਪਈ ਆ, ਇੱਕ ਉਹ ਸਾਹਮਣੇ ਜਿਹੜੀ ਪਰਲੇ ਪਾਸੇ ਜਾਂਦੀ ਪਈ ਆ, ਦੇਖ ਸਕਦੇ ਹੋ ਤੁਸੀਂ। ਤੇ ਇੱਕ ਇੱਧਰਲੇ ਪਾਸੇ ਭਰਾ ਸਾਰੇ ਜਾਂਦੇ ਪਏ ਆ, ਸਾਰੇ ਇੱਧਰ ਭਰਾ ਸੇਵਾ ਦੇ ਲੱਗੇ ਹੋਏ ਆ ਸਾਰੇ। ਇੱਕ ਉਹ ਜਿਵੇਂ ਰਾਤ ਨੂੰ ਵੀ ਭਰਾ ਸੇਵਾ ਕਰਦੇ ਆ, ਵਾਹਿਗੁਰੂ ਮਿਹਰ ਕਰੇ। ਤੁਸੀਂ ਦੂਰ ਦੂਰ ਤੱਕ ਦੇਖ ਸਕਦੇ ਆ, ਸਾਰੇ ਪਾਸੇ ਪਾਣੀ ਪਾਣੀ ਆ।
ਮਿੰਟ 'ਚ ਕੀ ਬਣ ਗਿਆ?
ਬਾਊਪੁਰ ਪਿੰਡ ਦੇ ਕੋਲ ਤੇ ਜ਼ਿਲ੍ਹਾ ਸੁਲਤਾਨਪੁਰ ਹੀ ਪੈਂਦਾ ਵਾ, ਸੁਲਤਾਨਪੁਰ ਦੇ ਜਿਹੜੇ ਨੇੜੇ ਨੇੜੇ ਪਿੰਡ ਆ। ਬਾਈ ਜੀ, ਆਪਣੇ ਕਿੰਨੇ ਪਿੰਡ ਇੱਧਰਲੇ ਪਾਸੇ ਜਿਹੜੇ ਪਾਣੀ ਦੇ ਲਪੇਟ ਦੇ ਵਿੱਚ ਆਏ ਹੋਏ?
16 ਪਿੰਡ।
16 ਪਿੰਡ ਆ। ਕਿਹੜਾ ਕਿਹੜਾ ਪਿੰਡ ਆ?
ਇੰਨਾ ਨਹੀਂ ਪਤਾ ਮੈਨੂੰ ਯਾਰ।
ਆਪਣਾ ਕਿਹੜਾ ਏਰੀਆ ਸੀਗਾ?
ਮੇਰਾ ਜਗਰਾਉਂ।
ਜਗਰਾਉਂ ਤੋਂ ਸੇਵਾ ਕਰਨੀ ਆਏ ਸੀਗੇ?
ਹਾਂਜੀ, ਹਾਂਜੀ।
ਠੀਕ ਹੈ ਜੀ।
ਜ਼ਿਆਦਾ ਨਹੀਂ ਪਾਉਣੇ ਚਾਹੀਦੇ ਇਹ ਪੈਟਰੋਲ ਵਾਲੀਆਂ ਹਨਾ?
ਹਾਂ, ਪੈਟਰੋਲ ਵਾਲੀਆਂ।
ਆਹੀ ਚਾਹੀਦੀ ਆਪਣੀ।
ਨਹਿਰ 'ਚ ਸਿੱਟੇ ਆਪਣੇ।
ਉਹਦਾ ਛੱਪੜ ਦਾ ਹੋਣਾ
ਬੜੀ ਬਹੁਤ ਵੱਡਾ ਮੈਂ ਉਹਦਾ ਭਜਾਈ ਫਿਰਦਾ।
ਟ੍ਰੇਨ ਉੱਥੋਂ ਕਰਕੇ ਨਾ।
ਇਹਦੀ ਚਾਬੀ ਮਤਲਬ ਤੇਰੇ ਕੋਲ ਹੋਵੇ ਜਾਂ ਮੇਨ ਮੇਨ ਬੰਦਿਆਂ ਕੋਲ ਆਮ ਨਾ ਮਾਰਾ ਕਰੇ। ਜੇ ਉੱਦਾਂ ਜਾਣਾ ਵੀ ਹੈ ਨਾ।
ਆਏ ਆ ਵੀ ਇੰਨੇ ਪਾਣੀ ਚ ਨਾ ਪਤਾ ਹੀ ਨਹੀਂ।